ਇਹ ਤਸਵੀਰਾਂ ਬਟਾਲਾ ਦੇ ਥਾਣਾ ਕਿਲ੍ਹਾ ਲਾਲ ਸਿੰਘ ਦੀਆਂ ਨੇ ਤੇ ਪ੍ਰਦਰਸ਼ਨ ਕਰ ਰਹੇ ਇੱਥੋਂ ਦੇ ਰਹਿਣ ਵਾਲੇ ਦਲਿਤ ਪਰਿਵਾਰ ਨੇ। ਪੁਲਿਸ ਖਿਲਾਫ ਇਹਨਾਂ ਦਾ ਗੁੱਸਾ ਇਸ ਕਰਕੇ ਹੈ ਕਿ ਕੁਝ ਦਿਨ ਪਹਿਲਾਂ ਇੱਥੋਂ ਦੀਆਂ ਰਹਿਣ ਵਾਲੀਆਂ ਦੋ ਸਕੀਆਂ ਭੈਣਾਂ ਦੀਆਂ ਤਸਵੀਰਾਂ ਨੂੰ ਐਡਿਟ ਕਰਕੇ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ Facebook ਤੇ ਅਪਲੋਡ ਕਰ ਦਿੱਤਾ ਗਿਆ ਸੀ। ਪੀੜਤ ਪਰਿਵਾਰ ਵੱਲੋਂ ਜਦ ਇਸ ਦੀ ਸ਼ਿਕਾਇਤ ਨੌਜਵਾਨ ਦੇ ਪਰਿਵਾਰ ਨੂੰ ਕੀਤੀ ਗਈ ਤਾਂ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਉਲਟਾ ਲੜਕੀ ਪਰਿਵਾਰ ਤੇ ਹੀ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਦਲਿਤ ਔਰਤਾਂ ਦੇ ਕੱਪੜੇ ਪਾੜ ਦਿੱਤੇ ਤੇ ਬੇਇੱਜ਼ਤ ਕੀਤਾ ਗਿਆ। ਪੀੜਤ ਪਰਿਵਾਰ ਵੱਲੋਂ ਜਦੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਕੋਈ ਵੀ ਕਾਰਵਾਈ ਨਾ ਕੀਤੀ, ਜਿਸ ਤੋਂ ਬਾਅਦ ਦਲਿਤ ਪਰਿਵਾਰਾਂ ਨੇ ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕਰਦੇ ਹੋਏ ਚੱਕਾ ਜਾਮ ਕਰ ਦਿੱਤਾ।
ਸਾਡੀਆਂ ਦੋ ਹਫ਼ਤੇ ਹੋ ਗਏ ਪਹਿਲੇ ਸਾਡੀਆਂ WhatsApp ਤੇ Facebook ਤੇ ਫੋਟੋਆਂ ਚਰਚ 'ਚ ਬੈਠੇ ਸਾਰਿਆਂ ਨੇ ਖਿੱਚੀਆਂ। ਖਿੱਚ ਕੇ ਉਹਨਾਂ ਬਿੱਟੂ ਨਾਮ ਆ ਜਿਹਨੇ WhatsApp ਆਪਣੇ Facebook ਤੇ ਪਾਈਆਂ। Facebook ਤੋਂ ਮੁੜ ਕੇ ਉਹਨਾਂ ਅਟੈਚ ਕਰਕੇ ਕ੍ਰੋਪ ਕਰਕੇ ਰਾਹੁਲ ਨਾਮ ਆ ਪੁੰਨਾ ਮਸੀ ਦਾ ਮੁੰਡਾ ਸ਼ਾਮਪੁਰੇ ਦਾ, ਜਿਹਨਾਂ ਕ੍ਰੋਪ ਕਰਕੇ ਫੋਟੋਆਂ ਸਾਡੀਆਂ WhatsApp group ਤੇ ਸਤੱਤਰ ਮੁੰਡਿਆਂ ਦਾ ਗਰੁੱਪ ਆ ਜਿਨ੍ਹਾਂ ਤੇ ਫੋਟੋ ਚਾੜੀ ਆ। ਉਹ ਗਲਤ ਮਤਲਬ ਕੁਝ ਵੀ ਕੱਢ ਸਕਦੇ। ਸਾਨੂੰ ਇਨਸਾਫ ਚਾਹੀਦਾ, ਬਸ ਸਾਨੂੰ ਇਨਸਾਫ ਚਾਹੀਦਾ। ਅਗਰ ਸਾਨੂੰ ਨਹੀਂ ਇਨਸਾਫ ਮਿਲਿਆ, ਤਿੰਨ ਘੰਟੇ ਹੋ ਗਏ ਸਵੇਰ ਦੇ ਆਣ ਕੇ ਭੁੱਖੇ ਤੇ ਆਏ ਆਪਾਂ ਕਿਲੇ ਆਣ ਕੇ ਬੈਠੇ, ਨਾ ਸਾਡੀ ਕੋਈ ਸੁਣ ਡਿਆ ਨਾ ਸੁਣਾਉਣ ਡਿਆ। ਆਪਾਂ ਜੇ ਨਾ ਕੋਈ ਸੁਣੀ ਆਪਾਂ ਇੱਥੇ ਧਰਨਾ ਬਹਿਣਾ, ਭੁੱਖੇ ਪਿਆ ਇੱਥੇ ਮਰਾਂਗੇ, ਪਰ ਸਾਨੂੰ ਇਨਸਾਫ ਚਾਹੀਦਾ। ਮਰ ਜਾਵਾਂਗੇ ਆਪਾਂ ਪਰ ਇੱਥੋਂ ਨਹੀਂ ਉੱਠਾਂਗੇ ਆਪਾਂ।
ਮੇਰੀ ਸਿਸਟਰ, ਮੇਰੀ ਕਜ਼ਨ ਆ ਤੇ ਭਾਜੀ ਉਹਨਾਂ ਦੇ ਨੈੱਟ ਤੇ ਫੋਟੋਆਂ ਪਾਈਆਂ ਸੀ ਤੇ ਭਾਜੀ ਆਪਾਂ ਕੋਈ ਐਕਸ਼ਨ ਨਹੀਂ ਕੀਤਾ। ਚਲੋ ਸਾਡੀ ਇੱਜ਼ਤ ਦਾ ਸਵਾਲ ਆ ਭਾਜੀ, ਆਪਾਂ ਅੱਜ ਐਕਸ਼ਨ, ਅੱਜ ਆਪਾਂ ਉਹਨਾਂ ਦੇ ਘਰ ਗਏ, ਉਹਨਾਂ ਨੇ ਸਾਡੇ ਮਤਲਬ ਲੜਾਈ ਝਗੜਾ ਕੀਤਾ ਔਰ ਮੇਰੀ ਸਿਸਟਰ ਦੇ ਤੇ ਮੇਰੀ ਮਦਰ ਦੇ ਕੱਪੜੇ ਪਾੜੇ ਤੇ ਆ ਮੈਨੂੰ ਵੀ ਬਹੁਤ ਕੁੱਟਿਆ, ਮੇਰੇ ਪਾਪਾ ਨੇ ਵੀ ਬਹੁਤ ਕੁੱਟਿਆ। ਤੇ ਇਸ ਟਾਈਮ ਆਪਾਂ ਭਾਜੀ ਕਿਲ੍ਹਾ ਲਾਲ ਸਿੰਘ ਆਏ ਆ, ਧਰਨਾ ਦਿੱਤਾ ਉੱਥੇ ਦੋ ਘੰਟੇ ਤੇ ਪੰਜਾਬ ਪੁਲਿਸ ਜਿਹੜੀ ਨਾ ਸਾਨੂੰ ਫਿਰ ਦਬਕੇ ਲੈ ਲਾ ਪੈਣ ਡਈ ਆ ਤੇ ਉਹ ਸਾਡੀ ਗੱਲ ਨਹੀਂ ਸੁਣਦੇ ਤੇ ਸਾਨੂੰ ਭਾਜੀ ਇਨਸਾਫ ਚਾਹੀਦਾ ਵਾ। ਤੇ ਸਾਡੀ ਸਿਸਟਰ, ਮੇਰੀ ਕਜ਼ਨ ਆ ਜਿਹੜਾ, ਉਹਨਾਂ ਦੀ ਨੈੱਟ ਤੇ ਫੋਟੋ ਪਾਈਆਂ, ਇੱਕ ਦਾ ਨਾਂ ਐਲਿਜ਼ਾਬੈਥ ਤੇ ਇੱਕ ਦਾ ਨਾਂ ਅੰਜਲੀ ਆ, ਉਹਨਾਂ ਦੇ ਨੈੱਟ ਤੇ ਫੋਟੋ ਪਾਈਆਂ ਭਾਜੀ, ਇਹ ਗੱਲ ਗੱਲ ਚੱਲੀ ਤੇ ਭਾਜੀ ਸਾਨੂੰ ਇਨਸਾਫ ਚਾਹੀਦਾ ਬਸ।
ਫਿਲਹਾਲ ਜਦ ਪੀੜਤ ਪਰਿਵਾਰ ਵੱਲੋਂ ਫਟੇ ਕੱਪੜੇ ਲੈ ਕੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕੀਤੀ ਗਈ ਤਾਂ ਆਪਣੀ ਹੋ ਰਹੀ ਕਿਰਕਰੀ ਤੋਂ ਬਚਣ ਲਈ ਪੁਲਿਸ ਹਰਕਤ ਵਿੱਚ ਆਈ ਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਕਹਿਣ ਲੱਗ ਪਈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਦਰਖਾਸਤ ਦਿੱਤੀ ਕਿ ਸਾਡਾ ਜਿਹੜਾ ਪਿੰਡ ਦੇ ਅ, ਲੜਕੇ ਆ ਉਹਨਾਂ ਨਾਲ ਕੋਈ ਝਗੜਾ ਹੋਇਆ ਤੇ ਉਹਨਾਂ ਨੇ ਸਾਨੂੰ ਕੁੱਟਿਆ। ਅਸੀਂ ਜਿਹੜਾ ਮੌਕੇ ਤੇ ਗਏ ਆ, ਮੌਕੇ ਤੇ ਜਿਹੜੀ ਸ਼ਿਕਾਇਤਕਰਤਾ ਧਿਰ ਹੈ ਉਹ ਸਾਨੂੰ ਮਿਲੀ ਨਹੀਂ ਪਿੰਡ, ਤੇ ਦੂਜੀ ਪਾਰਟੀ ਜਿਹੜੀ ਹੈ ਉਹਦਾ ਅਸੀਂ ਸ਼ਾਮੂ ਮਸੀਹ ਜਿਹੜਾ ਉਹ ਸਾਡੇ ਕੋਲ ਆਇਆ ਤੇ ਜਿਹੜੀ ਸ਼ਿਕਾਇਤਕਰਤਾ ਧਿਰ ਸੀ ਇਹਦੇ ਵੱਲੋਂ ਅਸੀਂ ਜਿਹੜੀ ਕੁਲਜੀਤ ਹੈ ਸ਼ਿਕਾਇਤਕਰਤਾ ਇਹਨੂੰ ਬੁਲਾਇਆ ਤੇ ਇਹਨਾਂ ਨੇ ਸਾਡੇ ਕੋਲ ਆਉਣ ਤੋਂ ਪਹਿਲਾਂ ਹੀ ਜਿਹੜਾ ਇਹ ਉੱਥੇ ਸੜਕ ਤੇ ਬੈਠ ਗਏ ਆ ਤੇ ਜਿਨ੍ਹਾਂ ਨੂੰ ਅਸੀਂ ਕਿਹਾ ਕਿ ਜੋ ਵੀ ਤੁਹਾਡੀ ਕਾਰਵਾਈ ਬਣਦੀ ਹੈ, ਆਪਣੇ ਬਿਆਨ ਦਰਜ ਕਰਵਾਓ ਤੇ ਉਸ ਅਕੋਰਡਿੰਗਲੀ ਤੁਹਾਡੀ ਕਾਰਵਾਈ ਕੀਤੀ ਜਾਏਗੀ। ਇਹ ਹੁਣ ਇਹਨਾਂ ਨੇ ਆਪਣੇ ਬਿਆਨ ਦਰਜ ਕਰਵਾ ਦਿੱਤੇ ਆ। ਜਿਹੜਾ ਵੀ ਦੋਸ਼ੀ ਬਣਦਾ, ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਮਾਮਲਾ ਇੱਥੋਂ ਦੇ ਨਜ਼ਦੀਕੀ ਪਿੰਡ ਸ਼ਾਮਪੁਰਾ ਦਾ ਹੈ, ਜਿੱਥੋਂ ਦੀਆਂ ਦਲਿਤ ਧੀਆਂ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ। ਉਕਤ ਦੋਵਾਂ ਭੈਣਾਂ ਵਿੱਚੋਂ ਇੱਕ ਹਜੇ ਨਾਬਾਲਗ ਦੱਸੀ ਜਾ ਰਹੀ ਹੈ। ਬਟਾਲਾ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.